ਕੋ ਧਣੀ ਕਹਾਵੈ, ਹਿੰਦੂ ਭੇਟ ਅਸੰਖ ਚੜਾਵੈ। ਕਹਿੰਦੇ ਵੀ ਕਰਾਮਾਤ ਦੇ ਧਣੀ ਨੇ ਉਹ ਜਿਹੜੇ ਗੁਰੂ ਨਾਨਕ ਸਾਹਿਬ ਦੀ ਗੱਦੀ ਦੇ ਮਾਲਕ ਨੇ, ਤੇ ਅਨੇਕਾਂ ਹਿੰਦੂ, ਅਨੇਕਾਂ ਸਿੱਖ ਉਹਨਾਂ ਨੂੰ ਭੇਟਾਵਾਂ ਅਰਪਣ ਕਰਦੇ ਨੇ। ਸਭਹਨ ਕੋ ਦੇ ਨਿਜ ਉਪਦੇਸ਼, ਸੇਵਕ ਕੀਨਸ ਦੇਸ਼ ਅਸ਼ੇਸ਼। ਸਾਰਿਆਂ ਨੂੰ ਆਪਣਾ ਉਪਦੇਸ਼ ਦਿੰਦੇ ਨੇ, ਸਾਰਿਆਂ ਨੂੰ ਆਪਣਾ ਸੇਵਕ ਬਣਾ ਰਹੇ ਨੇ। ਅਬ ਤਿਸ ਕੋ ਨਿਜ ਨਿਕਟ ਹਕਾਰੋ, ਕਰਾਮਾਤ ਕੋ ਲੇਨ ਅਚਾਰੋ। ਕਾਜੀ ਮਲਾਣੇ ਕਹਿੰਦੇ, ਹੁਣ ਤੁਸੀਂ ਹੇ ਬਾਦਸ਼ਾਹ ਸਲਾਮਤ ਔਰੰਗਜ਼ੇਬ, ਹੁਣ ਤੁਸੀਂ ਉਹਨਾਂ ਨੂੰ ਆਪਣੇ ਕੋਲ ਬੁਲਾਵੋ ਤੇ ਕਰਾਮਾਤ ਵਿਖਾਉਣ ਲਈ ਕਹਿਣਾ ਕਰੋ। ਜੋ ਕਛ ਕਹੋ ਸੋ ਦੇ ਦਿਖਰਾਏ, ਹਰਖ ਅਪਾਵੋ ਅਚਰਜ ਪਾਏ। ਤੇ ਜੇ ਜੋ ਕੁਝ ਕਹੋਗੇ ਉਹ ਵਿਖਾ ਦੇਣਗੇ, ਇਸ ਲਈ ਪ੍ਰਸੰਨਤਾ ਹਾਸਲ ਕਰੋ। ਨਾਹੀ ਤਾ ਸ਼ਰਾ ਬਿਖੈ ਲੈ ਆਵੋ, ਬੰਛਤ ਹਿਰਦੈ ਮਨੋਰਥ ਪਾਵੋ। ਨਹੀਂ ਤਾਂ ਉਹਨਾਂ ਨੂੰ ਸ਼ਰਾ ਵਿੱਚ ਲੈ ਕੇ ਆਵੋ, ਇਸਲਾਮ ਦੇ ਵਿੱਚ ਲੈ ਕੇ ਆਵੋ। ਇਸ ਲਈ ਉਹ ਸਿੱਖਾਂ ਦਾ ਬਹੁਤ ਵੱਡਾ ਆਸਰਾ ਨੇ। ਇਸ ਤੋਂ ਬਿਨਾ, ਉਹਨਾਂ ਤੋਂ ਬਿਨਾ, ਗੁਰੂ ਸਾਹਿਬ ਤੋਂ ਬਿਨਾ ਹਿੰਦੂ ਤੇ ਸਿੱਖ ਬਹੁਤ ਜਲਦੀ ਤੁਰਕ ਬਣ ਜਾਣਗੇ, ਜੇ ਉਹਨਾਂ ਦਾ ਗੁਰੂ ਹੀ ਇਸਲਾਮ ਨੂੰ ਧਾਰਨ ਕਰ ਲਵੇ ਤਾਂ। ਇਹ ਕਾਜੀ ਤੇ ਮਲਾਣੇ ਭਰ ਰਹੇ ਨੇ ਉਹਦੇ ਅੰਦਰ ਐਸੀ ਬਿਰਤੀ ਸੋਚ, ਇਹ ਮਤਲਬ ਕਿ ਗੱਲਾਂ ਸੁਣਾ ਰਹੇ ਨੇ। ਲਾਖੋ ਇਨਕੇ ਕਹੇ ਮਝਾਰ, ਜਿਮ ਇਹ ਕਹਿਤ ਕਰਤ ਤਿਮ ਕਾਰ। ਕਾਜੀ ਮਲਾਣੇ ਕਹਿੰਦੇ ਔਰੰਗਜ਼ੇਬ ਨੂੰ ਲੱਖਾਂ ਲੋਕ ਇਹਨਾਂ ਦੀ ਆਗਿਆ ਦੇ ਵਿੱਚ ਚੱਲਦੇ ਨੇ, ਲੱਖਾਂ ਲੋਕ ਜਿਵੇਂ ਇਹ ਕਹਿੰਦੇ ਨੇ ਉਵੇਂ ਕਰ ਦਿੰਦੇ ਨੇ। ਦੀਨ ਲੇਨ ਕਉ ਇਹ ਉਪਦੇਸੈ, ਆਏ ਸ਼ਰਾ ਮੈਂ ਹਿੰਦੂ ਅਸ਼ੇਸ਼ੈ। ਜੇ ਦੀਨ ਧਾਰਨ ਕਰਨ ਵਾਸਤੇ ਇਹ ਉਪਦੇਸ਼ ਦੇਣਗੇ ਨਾ, ਤਾਂ ਸਾਰੇ ਹਿੰਦੂ ਵੀ, ਸਾਰੇ ਸਿੱਖ ਵੀ ਇਸਲਾਮ ਧਾਰਨ ਕਰ ਲੈਣਗੇ। ਆਪਨ ਆਪ ਕੋ ਗੁਰੂ ਕਹਾਵੈ, ਸਭ ਹਨ ਤੇ ਨਿਜ ਚਰਨ ਪੁਜਾਵੈ। ਆਪਣੇ ਆਪ ਨੂੰ ਗੁਰੂ ਕਹਾਉਂਦੇ ਨੇ, ਸਾਰਿਆਂ ਕੋਲੋਂ ਆਪਣੇ ਚਰਨਾਂ ਦੀ ਪੂਜਾ ਕਰਵਾਉਂਦੇ ਨੇ। ਰਾਹ ਸ਼ਰਾ ਇਹ ਮਨ ਹੈ ਜਬੈ, ਬਿਨਾ ਕਹੇ ਤੁਰਕ ਸੋ ਹੋਏ ਸਭੈ। ਜੇ ਸ਼ਰਾ ਦਾ ਰਾਹ ਇਹ ਮੰਨ ਜਾਣਗੇ ਤਾਂ ਸਮਝ ਲਓ ਹਿੰਦੂ ਤੇ ਸਿੱਖ ਬਿਨਾਂ ਯਤਨ ਤੋਂ ਹੀ ਮੁਸਲਮਾਨ ਬਣ ਜਾਣਗੇ। ਦੋਹ ਮੈਂ ਭਲੀ ਬਾਤ ਇੱਕ ਹੋਏ, ਅਜਮਤ ਕਹੇ ਦੇਹ ਗੇ ਸੋਏ। ਦੋਵਾਂ ਵਿੱਚੋਂ ਇੱਕ ਗੱਲ ਤਾਂ ਵਰਤੇਗੀ ਨਾ, ਜਾਂ ਤਾਂ ਕਰਾਮਾਤ ਕਹਿਣਾ, ਕਰਾਮਾਤ ਵਿਖਾਉਣ, ਕਰਾਮਾਤ ਵਿਖਾਉਣਗੇ, ਤੇ ਜਾਂ ਫਿਰ ਇਸਲਾਮ ਦੇ ਵਿੱਚ ਆਉਣਗੇ।
ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਕੀਤੀਆਂ ਗੁਰੂ ਪਿਆਰਿਓ ਔਰੰਗੇ ਦੇ ਕੋਲ। ਇਮ ਕਾਜੀ ਮੁੱਲਾ ਉਲਮਾਓ, ਕਹਿ ਕਹਿ ਬਹੁ ਬਿਧ ਬਾਕ ਪ੍ਰਭਾਓ। ਇਸ ਤਰ੍ਹਾਂ ਕਾਜ਼ੀਆਂ, ਮੌਲਾਨਿਆਂ ਤੇ ਵਿਦਵਾਨਾਂ ਨੇ ਬੜੀਆਂ ਵਿਧੀਆਂ ਨਾਲ ਔਰੰਗਜ਼ੇਬ ਨੂੰ ਸਮਝਾਉਣਾ ਕੀਤਾ, ਦੱਸਣਾ ਕੀਤਾ, ਕਈ ਪ੍ਰਕਾਰ ਦੇ ਸਿੱਖਿਆ ਦੇ ਲਾਭ ਵਿਖਾਏ। ਅਸੀਂ ਤੁਹਾਨੂੰ ਉਹ ਗੱਲ ਦੱਸਦੇ ਹਾਂ ਜਿਹਦੇ ਨਾਲ ਤੁਹਾਡਾ ਮਨੋਰਥ ਸਿੱਧ ਹੋ ਜਾਵੇ। ਅਜਮਤ ਸੋ ਹੋਵੈ ਭਰਪੂਰ, ਕਿਦੋ ਪਰਖ ਸਾਹਿਬ ਸਾਹੂਰ। ਹੁਣ ਕਹਿੰਦੇ ਵੀ ਇਹੋ ਜਿਹਾ ਕੌਣ ਮਿਲੇਗਾ ਜਿਹਦੇ ਚ ਇੰਨੀ ਤਾਕਤ ਹੈ, ਇੰਨੀ ਕਰਾਮਾਤ ਹੈ। ਅਜਮਤ ਸੋ ਹੋਵੈ ਭਰਪੂਰ, ਕਿਦੋ ਪੁਰਖ ਸਾਹਿਬ ਸਾਹੂਰ। ਜਿਹਨੂੰ ਇੰਨਾ ਗਿਆਨ ਹੈ, ਜਿਹਨੂੰ ਖੁਦਾ ਦੇ ਮਾਰਗ ਦਾ ਪਤਾ ਹੈ। ਹੇ ਬਾਦਸ਼ਾਹ ਸਲਾਮਤ, ਸਭ ਕੋ ਸਮਝੋ ਮਗਜ ਬੁਲੰਦ। ਤੁਸੀਂ ਬੜੇ ਅਕਲਮੰਦ ਹੋ, ਸਾਰਿਆਂ ਨੂੰ ਸਮਝਦੇ ਹੋ, ਤੁਹਾਡਾ ਦਿਮਾਗ ਬਹੁਤ ਉੱਤਮ ਹੈ, ਇਸ ਲਈ ਤਾਂ ਤੁਹਾਡੇ ਕੋਲ ਅਸੀਂ ਗੱਲਾਂ ਕੀਤੀਆਂ ਨੇ। ਇੱਕ ਤੋਂ ਪਾਛਲ ਬੈਰ ਸੰਭਾਰੋ, ਅਜਮਤ ਬਹੁਤ ਪ੍ਰਕਾਰ ਨਿਹਾਰੋ। ਇੱਕ ਤਾਂ ਪਿਛਲਾ ਵੈਰ ਹੈ ਵੀ ਆਪਣਾ ਗੁਰੂ ਘਰ ਨਾਲ ਚੱਲਦਾ ਪਿਆ ਹੈ, ਤੇ ਕਈ ਪ੍ਰਕਾਰ ਦੀਆਂ ਕਰਾਮਾਤਾਂ ਵੇਖੋ। ਇਸ ਲਈ ਸੁਣਤ ਸ਼ਾਹ ਕੇ ਮਨ ਮੈਂ ਭਾਈ, ਮਿਲ ਮੂਢਨ ਜੋ ਬਾਤ ਬਤਾਈ। ਕਹਿੰਦੇ ਮੂਰਖਾਂ ਨੇ ਮਿਲ ਕੇ ਜੋ ਗੱਲ ਬਾਦਸ਼ਾਹ ਔਰੰਗਜ਼ੇਬ ਨੂੰ ਦੱਸੀ, ਉਹ ਅੱਗੋਂ ਬਾਦਸ਼ਾਹ ਦੇ ਮਨ ਨੂੰ ਵੀ ਚੰਗੀ ਲੱਗੀ। ਰਾਜ ਤਾਜ ਮੇਰੋ ਹੋਏ ਹਾਨੀ, ਮੂਰਖ ਨੇ ਇਹ ਬਾਤ ਨਾ ਜਾਣੀ। ਕਹਿੰਦੇ ਮੇਰਾ ਰਾਜ ਤਾਜ ਨਾਸ਼ ਹੋ ਜਾਏਗਾ, ਇਹ ਤਾਂ ਜਾਣਿਆ ਨਹੀਂ ਮੂਰਖ ਨੇ ਵੀ ਗੁਰੂ ਪੀਰਾਂ ਦੇ ਨਾਲ ਮੱਥਾ ਲਾਉਣਾ ਬੜਾ ਮਾੜਾ ਹੁੰਦਾ ਹੈ, ਇਹਨਾਂ ਅੱਗੇ ਤਾਂ ਝੁਕਣਾ ਹੀ ਬਣਦਾ ਹੈ। ਗੁਰੂ ਪਿਆਰਿਓ, ਜਦੋਂ ਪਾਪੀ ਬੰਦੇ ਦਾ ਅੰਤ ਹੁੰਦਾ ਨਾ, ਉਹਨੂੰ ਪਾਪ ਪਿਆਰਾ ਲੱਗਦਾ ਆ। ਪਾਪ ਬੁਰਾ ਪਾਪੀ ਕੋ ਪਿਆਰਾ। ਇਉਂ ਕਹਿ ਲੋ ਵੀ ਗੁਰੂ ਪਰਮਾਤਮਾ ਜੀ ਉਹਦਾ ਅੰਤ ਕਰਨ ਦੇ ਲਈ ਹੁਣ ਵੇਖੋ ਕੋਈ ਬਹਾਨਾ ਤਾਂ ਚਾਹੀਦਾ ਨਾ। ਹੁਣ ਇਹ ਭਲੇ ਪੁਰਸ਼ ਨੂੰ ਜਾਂ ਨੇਕ ਪੁਰਸ਼ ਨੂੰ ਪਰਮਾਤਮਾ ਕਿਵੇਂ ਤਸ਼ੱਦਦ ਦੇ ਦੇਗਾ? ਉਹ ਪਾਪੀ ਪੁਰਸ਼ ਨੂੰ ਫਿਰ ਤਸ਼ੱਦਦ ਦੇਣ ਦੇ ਲਈ, ਉਹਨੂੰ ਤੰਗ, ਉਹਨੂੰ ਦੁਖੀ ਕਰਨ ਦੇ ਲਈ, ਉਹਦਾ ਅੰਤ ਕਰਨ ਦੇ ਲਈ ਫਿਰ ਪਰਮੇਸ਼ਰ ਜੀ ਬਹਾਨਾ ਬਣਾ ਦਿੰਦੇ ਨੇ। ਬਹਾਨਾ ਕਾਹਦਾ ਬਣਦਾ ਆ? ਪਾਪਾਂ ਦਾ ਘੜਾ ਭਰਦਾ ਜਾਂਦਾ ਆ, ਪਾਪ ਬਹੁਤ ਵੱਧਦੇ ਜਾਂਦੇ ਨੇ, ਪੁੰਨ ਘਟਦੇ ਜਾਂਦੇ ਨੇ। ਫਿਰ ਇਸ ਤਰ੍ਹਾਂ ਹੈ ਉਹ ਨਾ ਫਿਰ ਜਿਹੜੀ ਹੈ ਉਹ ਅੰਤ ਕਰਨ ਦਾ, ਕਿਉਂਕਿ ਜੇ ਹਰਨਾਕਸ਼ ਰੱਬ ਨਾ ਬਣਦਾ, ਆਪਣੇ ਆਪ ਨੂੰ ਪਰਮਾਤਮਾ ਨਾ ਕਹਾਉਂਦਾ, ਦੁਨੀਆ ਨਾਲ ਧੱਕਾ ਨਾ ਕਰਦਾ, ਜ਼ੁਲਮ ਨਾ ਕਰਦਾ, ਤੇ ਗੁਰੂ ਪਿਆਰਿਓ ਹਰਨਾਕਸ਼ ਨੇ ਤਾਂ ਫਿਰ ਮਰਨਾ ਹੀ ਨਹੀਂ ਸੀ।
ਫਿਰ ਉਹਦਾ ਅੰਤ ਕਰਨ ਦੇ ਲਈ ਨਾ, ਇਵੇਂ ਜਿਹੜਾ ਇਹ ਅੱਜ ਅਰੰਗੇ ਦੀ ਆਪਾਂ ਗੱਲ ਕਰ ਰਹੇ ਨਾ ਵੀ ਇਹ ਪੀਰਾਂ ਫਕੀਰਾਂ ਨੂੰ ਮਾਰਦਾ ਪਿਆ ਆ, ਜ਼ੁਲਮ ਢਾਉਂਦਾ ਪਿਆ ਆ, ਵੇਸ਼ਵਾਵਾਂ ਤੇ ਜ਼ੁਲਮ ਢਾਉਂਦਾ ਆ, ਫਕੀਰਾਂ ਤੇ ਢਾਉਂਦਾ ਆ, ਇਹਨੇ ਆਪਣਾ ਭਰਾ ਤੱਕ ਮਾਰ ਦਿੱਤੇ, ਪਿਤਾ ਕੈਦ ਕਰ ਲਿਆ। ਇਹ ਸਾਰਾ ਕੁਝ ਕਾਹਦੇ ਲਈ ਖਾਤਾ ਕਰਦਾ? ਗੱਦੀ ਖਾਤਰ। ਇਹ ਜਿਹੜੀ ਗੱਦੀ ਮਿਲੀ ਨਾ ਇਹਨੂੰ, ਇਹ ਕੋਈ ਪੂਰਬਲੇ ਪੁੰਨਾਂ ਦੇ ਸਦਕਾ ਮਿਲੀ, ਤੇ ਪਰ ਉਹ ਸਾਰਾ ਪੁੰਨ ਹੌਲੀ ਹੌਲੀ ਖਤਮ ਹੋ ਜਾਂਦਾ ਹੈ, ਪਾਪ ਦਾ ਘੜਾ ਫਿਰ ਭਰ ਜਾਂਦਾ ਹੈ। ਤੇ ਜਦੋਂ ਪਾਪ ਦਾ ਫਿਰ ਘੜਾ ਭਰਦਾ, ਫਿਰ ਪਰਮਾਤਮਾ ਨੂੰ ਬਹਾਨਾ ਮਿਲ ਜਾਂਦਾ ਆ, ਮੌਕਾ ਮਿਲ ਜਾਂਦਾ ਆ ਉਹਦਾ ਨਾਸ਼ ਕਰਨ ਦੇ ਲਈ। ਅਜੇ ਤਾਂ ਇਹ ਭਰਦਾ ਰਹਿਣਾ ਆ ਘੜਾ, ਅਜੇ ਤਾਂ ਅੱਗੇ ਤੱਕ ਜਾ ਕੇ ਆਪਾਂ ਸਰਵਣ ਕਰਾਂਗੇ। ਹੁਣ ਕਹਿੰਦੇ ਵੀ ਮੂਰਖ ਨੇ ਇਹ ਗੱਲ ਨਹੀਂ ਜਾਣੀ ਵੀ ਮੇਰਾ ਰਾਜ ਤਾਜ ਨਾਸ਼ ਹੋ ਜਾਏਗਾ। ਸਾਹਿਬ ਕਰਾਮਾਤ ਜੇ ਨਰ ਹੈ, ਚਿਤ ਬਾਂਛਨ ਕੋ ਤਤ ਛਿਨ ਕਰ ਹੈ। ਵੇਖੋ ਗੁਰੂ ਪਿਆਰਿਓ, ਇੱਕੇ ਦਿਨ ਜਿਹੜੇ ਹੌਲੀ ਹੌਲੀ ਨਾ ਪੁੰਨ ਵੀ ਤੇ ਪਾਪ ਵੀ ਦੋਨੋਂ ਚੀਜ਼ਾਂ ਹੀ ਨੇ। ਇੱਕੇ ਦਿਨ ਕੋਈ ਪਾਪੀ ਨਹੀਂ ਬਣਦਾ ਤੇ ਇੱਕੇ ਦਿਨ ਕੋਈ ਪੁੰਨੀ ਨਹੀਂ ਬਣਦਾ, ਇਹ ਸੁਭਾਵਿਕ ਹੈ। ਜਿਵੇਂ ਆਪਾਂ ਅੱਗੇ ਗੱਲ ਕਰਦੇ ਹੁੰਦੇ ਨਾ ਵੀ ਚੋਰ ਹੈ ਜਿਹੜਾ, ਉਹ ਇੱਕੇ ਦਿਨ ਚ ਤਾਂ ਐਡਾ ਵੱਡਾ ਬਣ ਨਹੀਂ ਗਿਆ ਵੀ ਉਹ ਡਾਕੇ ਮਾਰਨ ਲੱਗ ਪਿਆ, ਵੱਡੀਆਂ ਵੱਡੀਆਂ ਚੋਰੀਆਂ ਕਰਨ ਲੱਗ ਪਿਆ। ਚੱਲਿਆ, ਸ਼ੁਰੂਆਤ ਤਾਂ ਬਿਲਕੁਲ ਛੋਟੀ ਚੀਜ਼ ਤੋਂ ਹੁੰਦੀ ਹੈ। ਸ਼ੁਰੂਆਤ ਤਾਂ ਕੰਮ ਵਾਧਾ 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 ਵੱਧ ਜਾਂਦਾ ਹੈ। ਪੁੰਨ ਵੀ ਐਵੇਂ ਹੀ ਹੈ। ਇਸੇ ਤਰ੍ਹਾਂ ਹੁਣ ਕਹਿੰਦੇ ਵੀ ਇਹਨੇ ਨਾ ਸਾਹਿਬ ਕਰਾਮਾਤ ਜੇ ਨਰ ਹੈ, ਚਿਤ ਬਾਂਛਨ ਕੋ ਤਤ ਛਿਨ ਕਰ ਹੈ। ਕਹਿੰਦੇ ਜਿਹੜਾ ਮਨੁੱਖ ਸਾਹਿਬੇ ਕਰਾਮਾਤ ਹੈ ਨਾ, ਉਹ ਮਨ ਭਾਉਂਦਾ ਕਾਰਜ ਉਸੇ ਵੇਲੇ ਕਰ ਸਕਦਾ ਹੈ। ਕੇਵਲ ਉਹਨਾਂ ਅੱਗੇ ਬੇਨਤੀ ਕਰਨੀ ਬਣਦੀ ਹੈ। ਇੱਥੇ ਭਾਈ ਸਾਹਿਬ ਨੇ ਬੜੀ ਸੋਹਣੀ ਗੱਲ ਕੀਤੀ। ਕਹਿੰਦੇ ਜਿਹੜੇ ਰੱਬੀ ਪੁਰਸ਼ ਹੁੰਦੇ ਨੇ ਨਾ, ਉਹਨਾਂ ਅੱਗੇ ਤਾਂ ਬੇਨਤੀਆਂ ਕਰਨੀਆਂ ਹੀ ਬਣਦੀਆਂ ਨੇ। ਜਿਸ ਠਾਕਰ ਸਿਉ ਨਾਹੀ ਚਾਰਾ, ਤਾ ਕਉ ਕੀਜੈ ਸਦ ਨਮਸਕਾਰਾ। ਜਿਹੜੇ ਕਰਾਮਾਤ ਦੇ ਧਨੀ ਪੁਰਸ਼ ਹੁੰਦੇ ਨੇ, ਉਹਨਾਂ ਅੱਗੇ ਬੇਨਤੀਆਂ ਹੀ ਸ਼ੋਭਦੀਆਂ ਨੇ ਗੁਰੂ ਪਿਆਰਿਓ, ਕਿਉਂਕਿ ਉਹਨਾਂ ਦਾ ਕਹਿਆ ਇੱਕ ਇੱਕ ਬੋਲ ਸੱਚ ਹੁੰਦਾ ਹੈ। ਬੇਨਤੀਆਂ ਕਰਨ ਦੇ ਨਾਲ ਤਾਂ ਲੋਕ ਤੇ ਪਰਲੋਕ ਵਿੱਚ ਸੁੱਖ ਮਿਲਦਾ ਆ। ਲੋਕ ਪਰਲੋਕ ਬੰਦਾ ਲੋਕ ਪਰਲੋਕ ਵਿੱਚ ਸੁੱਖ ਭੋਗ ਲੈਂਦਾ, ਪਰ ਜਿਹੜਾ ਕਰਾਮਾਤੀ ਪੁਰਸ਼ ਦੀ ਬਰਾਬਰੀ ਕਰਨ ਲੱਗ ਪਏ, ਵੈਰ ਕਮਾਉਣ ਲੱਗ ਪਵੇ, ਜਿੰਦਾ ਬਚਨ ਪੂਰਾ ਹੁੰਦਾ ਆ ਉਹਦੇ ਉਹਦੀ ਵਿਰੋਧਤਾ ਕਰਨ ਲੱਗ ਪਵੇ, ਸਮਝ ਲਵੋ ਉਹ ਬੰਦਾ ਉਹਦੀ ਵਿਰੋਧਤਾ ਨਹੀਂ ਕਰ ਰਿਹਾ, ਉਹ ਬੰਦਾ ਆਪਣੀਆਂ ਜੜ੍ਹਾਂ 'ਚ ਤੇਲ ਪਾਉਂਦਾ ਪਿਆ ਆ, ਉਹ ਆਪਣੀਆਂ ਜੜ੍ਹਾਂ ਵੱਢਦਾ ਪਿਆ ਆ।
ਹੁਣ ਅੱਜ ਵੀ, ਪਹਿਲੇ ਸਮਿਆਂ 'ਚ ਵੀ, ਆਉਣ ਵਾਲੇ ਸਮਿਆਂ 'ਚ ਵੀ ਗੁਰੂ ਘਰ ਦੇ ਸ਼ਰਧਾਲੂ ਨੇ ਜਿਹੜੇ, ਉਹ ਆਪਣਾ ਭਲਾ ਕਰ ਰਹੇ ਨੇ। ਪਰ ਜਿਹੜੇ ਗੁਰੂ ਕੇ ਨਿੰਦਕ ਨੇ, ਗੁਰੂ ਦੇ ਵਿਰੋਧੀ ਨੇ, ਗੁਰੂ ਦਾ ਨਹੀਂ ਕੁਝ ਵੀ ਵਿਗੜਨਾ। ਗੁਰੂ ਪਿਆਰੇ, ਕੀ ਆਪਣੀ ਸੁੱਟੀ ਥੁੱਕ ਕਦੇ ਆਕਾਸ਼ ਤੇ ਪਹੁੰਚ ਸਕਦੀ ਹੈ? ਆਪਦਾ ਮੂੰਹ ਹੀ ਭਰੇਗਾ, ਉੱਪਰ ਨੂੰ ਮੂੰਹ ਕਰਕੇ ਥੁੱਕ ਸੁੱਟੇ ਬੰਦਾ ਤੇ। ਇਸ ਲਈ ਗੁਰੂ ਘਰ ਦੇ ਨਿੰਦਕ, ਗੁਰੂ ਘਰ ਦੇ ਵਿਰੋਧੀ, ਗੁਰੂ ਘਰ ਨਾਲ ਈਰਖਾ ਕਰਨ ਵਾਲੇ ਇਨਸਾਨ, ਉਹ ਕਿਸੇ ਦਾ ਕੁਝ ਨਹੀਂ ਵਿਗਾੜਦੇ, ਉਹ ਤਾਂ ਆਪਣੀਆਂ ਜੜ੍ਹਾਂ ਪੁੱਟਦੇ ਨੇ ਆਪ ਹੀ। ਇਹਦੀਆਂ ਜੜ੍ਹਾਂ ਨਹੀਂ ਕੋਈ ਪੁੱਟ ਸਕਦਾ, ਆਪਣੀਆਂ ਪੁੱਟ ਲੈਂਦੇ ਨੇ। ਹੁਣ ਬਹਾਨਾ ਤਾਂ ਬਣ ਚਾਹੀਦਾ ਨਾ ਫਿਰ ਬਹਾਨਾ, ਜੇ ਨਿੰਦਿਆ ਨਹੀਂ ਕਰਨਗੇ ਤੇ ਆਪਣੀਆਂ ਜੜ੍ਹਾਂ ਕਿਵੇਂ ਪੁੱਟਣਗੇ? ਜੇ ਈਰਖਾ ਨਹੀਂ ਕਮਾਉਣਗੇ ਤੇ ਆਪਣਾ ਅੰਤ, ਆਪਣਾ ਨਾਸ਼ ਕਿਵੇਂ ਕਰਵਾਉਣਗੇ? ਇਹ ਤਾਂ ਸੁਭਾਵਿਕ ਹੈ। ਨੇਕੀ ਦਾ ਫਲ ਨੇਕੀ, ਬਦੀ ਦਾ ਫਲ ਬਦੀ। ਹੁਣ ਇੱਕ ਬੰਦਾ ਕਰੇ ਨੇਕੀ, ਉਹਦੇ ਨਾਲ ਬਦੀ ਹੋ ਜੇ, ਹੋ ਹੀ ਨਹੀਂ ਸਕਦਾ। ਇੱਕ ਬੰਦਾ ਕਰੇ ਬਦੀ, ਉਹਦੇ ਨਾਲ ਨੇਕੀ ਹੋ ਜੇ, ਹੋ ਹੀ ਨਹੀਂ ਸਕਦਾ। ਇਸ ਲਈ ਪਰਮਾਤਮਾ ਫਿਰ ਫਲ ਦਿੰਦਾ ਆ ਬਹਾਨੇ ਮੁਤਾਬਕ। ਰਹੋ ਵਿਚਾਰ। ਪਾਤਸ਼ਾਹਤ ਪ੍ਰਾਪਤ ਤੇ ਗਰਬ, ਨਿਜ ਕੋ ਵੱਡੋ ਲਖੈ ਲਗ ਸਰਬ। ਕਹਿੰਦੇ ਜਿਹੜਾ ਬਾਦਸ਼ਾਹੀ ਪ੍ਰਾਪਤ ਕਰਕੇ ਹੰਕਾਰ ਕਰਦਾ ਆ, ਆਪਣੇ ਆਪ ਨੂੰ ਬਹੁਤ ਵੱਡਾ ਸਮਝਦਾ ਆ, ਦੂਸਰਿਆਂ ਨੂੰ ਛੋਟੇ ਸਮਝਦਾ ਆ। ਮੋਹਿ ਸਮਾਨ ਨਾ ਜਗ ਮੈਂ ਆਨ, ਬਲ ਜੁਤ ਦਾਨਸ਼ਵੰਦ ਮਹਾਨ। ਕਹਿੰਦਾ ਮੇਰੇ ਵਰਗਾ ਜੱਗ ਵਿੱਚ ਹੋਰ ਕੋਈ ਨਹੀਂ ਹੈ। ਮੈਂ ਬੜੀ ਮੇਰੇ 'ਚ ਸ਼ਕਤੀ ਹੈ, ਬੜੀ ਮੇਰੇ 'ਚ ਬੁੱਧੀ ਹੈ, ਬੜੀ ਮੇਰੇ 'ਚ ਅਕਲਮੰਦੀ ਹੈ। ਪਿਦਰ ਜੇ ਦਾਦਾ ਤਿੰਨ ਲੱਗ ਜਾਣੇ, ਜਿਹੜਾ ਆਪਣੇ ਪਿਤਾ ਨੂੰ ਅਤੇ ਦਾਦੇ ਨੂੰ ਵੀ ਛੋਟਾ ਜਾਣਦਾ ਹੈ। ਅਪਰਨ ਕੀ ਕਿਆ ਬਾਤ ਬਖਾਨੇ, ਕਹਿੰਦੇ ਹੋਰਨਾਂ ਦੀ ਕੀ ਗੱਲ ਕਰੋਗੇ, ਜਿਹੜਾ ਆਪਣੇ ਆਪ ਨੂੰ ਵੱਡਾ ਜਾਣਦਾ ਆ, ਆਪਣੇ ਪਿਤਾ ਨੂੰ ਵੀ ਛੋਟਾ ਜਾਣਦਾ, ਆਪਣੇ ਦਾਦੇ ਨੂੰ ਵੀ ਛੋਟਾ ਜਾਣਦਾ। ਇਸ ਲਈ ਗੁਰੂ ਪਿਆਰਿਓ, ਇਮ ਲਖ ਕਰ ਅਫਰਿਓ ਹੰਕਾਰੀ, ਸਭਨ ਸੰਗ ਬਿਗਰਿਓ ਬੁੱਧ ਹਾਰੀ। ਇਸ ਤਰ੍ਹਾਂ ਜਿਹੜੇ ਕਹਿੰਦੇ ਵੀ ਇਸ ਤਰ੍ਹਾਂ ਹੰਕਾਰ ਵਿੱਚ ਆਫਰੇ ਹੋਏ ਨੇ, ਕਹਿੰਦੇ ਮਾੜੀ ਬੁੱਧੀ ਵਾਲਾ ਸਾਰਿਆਂ ਨਾਲ ਵਿਗੜਿਆ ਹੋਇਆ ਸੀ, ਉਸ ਨਾਲ ਵੀ ਵਿਗੜਨਾ ਚਾਹੁੰਦਾ ਆ ਜਿਨ੍ਹਾਂ ਦੇ ਇੱਕ ਬਚਨ ਕਹਿਣ ਦੇ ਨਾਲ ਹੀ ਸਭ ਕੁਝ ਹੋ ਜਾਂਦਾ ਆ।
ਮਿਲ ਸੂਬੇ ਅਮਰਾਵਜੇ ਬਹੁਰ ਮਲਾਨੇ ਬ੍ਰਿੰਦ। ਸੂਬਿਆਂ ਨੇ, ਅਮੀਰਾਂ ਨੇ, ਮਲਾਣਿਆਂ ਨੇ ਨਰੰਗੇ ਨੂੰ ਸਮਝਾਇਆ ਵੀ ਗੁਰੂ ਨੇ ਤਾਂ ਬਹੁਤ ਵੱਡਾ ਧਰੋਹ ਕੀਤਾ ਹੈ, ਧਰੋਹ। ਦਾਰ ਸ਼ਿਕੋਹ ਸਹਾਇਕ ਭਏ ਮਿਲੇ ਪਰਸਪਰ ਪ੍ਰੀਤੀ ਕੀਏ। ਦਾਰਾ ਸ਼ਿਕੋਹ ਦੇ ਸਹਾਇਤਾ ਕੀਤੀ ਹੈ ਉਹਨਾਂ ਨੇ, ਆਪਸ ਵਿੱਚ ਮਿਲਦੇ ਨੇ, ਦੂਸਰੇ ਵਾਸਤੇ ਇੱਕ ਦੂਸਰੇ ਵਾਸਤੇ ਪ੍ਰੇਮ ਰੱਖਦੇ ਨੇ। ਜਿਮ ਭਰਾਤਾ ਪਾ ਛਤਰ ਹਮਾਰੋ। ਔਰੰਗਜ਼ੇਬ ਨੂੰ ਕਹਿਣ ਲੱਗੇ, ਜਿਵੇਂ ਦਾਰਾ ਸ਼ਿਕੋਹ ਸਾਡਾ ਵੈਰੀ ਹੈ, ਐਵੇਂ ਗੁਰੂ ਵੀ ਸਾਡਾ ਵੈਰੀ ਸਮਝੋ, ਕਿਉਂਕਿ ਗੁਰੂ ਸਾਡੇ ਵੈਰੀ ਦੀ ਸਹਾਇਤਾ ਕਰਦਾ ਆ ਤੇ ਵੈਰੀ ਦੀ ਸਹਾਇਤਾ ਕਰਨ ਵਾਲਾ ਕੀ ਹੋਇਆ? ਵੈਰੀ। ਸੁਣ ਰੰਗ ਉਰੈ ਬਿਖੈ ਰਸਾਇਓ, ਮਕਰ ਫੇਰੇਬਨ ਕੋ ਲਖਵਾਇਓ। ਇਹ ਸੁਣ ਕੇ ਨਾ ਉਹਨੇ ਬੜੇ ਔਰੰਗਜ਼ੇਬ ਨੇ ਆਪਣੇ ਹਿਰਦੇ ਵਿੱਚ ਬੜਾ ਕ੍ਰੋਧ ਕੀਤਾ। ਚਿੱਠੀ ਲਿਖੀ ਫਿਰ ਗੁਰੂ ਪਿਆਰਿਓ ਨੇ ਚਿੱਠੀ, ਕਈ ਸ਼ਿਕਵੇ ਲਿਖੇ, ਕਈ ਉਲਾਂਭੇ ਲਿਖੇ ਗੁਰੂ ਸਾਹਿਬ ਵਾਸਤੇ। ਚਿੱਠੀ ਵਿੱਚ ਕਈ ਸ਼ਿਕਵੇ, ਕਈ ਉਲਾਂਭੇ। ਸਭ ਕੋ ਦੇਖੈ ਏਕ ਸਮਾਨੇ, ਮਿੱਤਰ ਸ਼ਤਰ ਕਿਸਹੂ ਨਹਿ ਜਾਣੇ। ਪਤਾ ਕੀ ਲਿਖਦਾ ਆ? ਕਹਿੰਦਾ ਗੁਰੂ ਨਾਨਕ ਦਾ ਘਰ ਤਾਂ ਫੱਕਰ ਸਦਾਉਂਦਾ ਆ, ਸਾਰਿਆਂ ਨੂੰ ਇੱਕ ਸਮਾਨ ਵੇਖਦੇ ਹੋ, ਮਿੱਤਰ ਵੈਰੀ ਕਿਸੇ ਨੂੰ ਨਹੀਂ ਜਾਣਦੇ, ਪਰ ਦਾਰੇ ਦੀ ਤੁਸੀਂ ਸਹਾਇਤਾ ਕੀਤੀ ਹੈ, ਦਾਰੇ ਦੀ ਹਮਾਇਤ ਕੀਤੀ ਹੈ। ਦਾਰਾ ਕੀ ਤੁਮ ਕਰੀ ਹਮਾਇਤ, ਸਲਤਨੋ ਦੀਨਸ ਦੇਸ਼ ਵਲਾਇਤ। ਤੇ ਵਲਾਇਤ ਦੇਸ਼ ਦੀ ਉਸ ਨੂੰ ਤੁਸੀਂ ਹਕੂਮਤ ਦਿੱਤੀ। ਸੋ ਮੈਂ ਪਕੜ ਦਿਓ ਮਰਵਾਏ, ਕਛੂ ਨਾ ਤੁਮਰੀ ਭਈ ਸਹਾਏ। ਉਸ ਨੂੰ ਮੈਂ ਫੜ ਕੇ ਮਰਵਾ ਦਿੱਤਾ, ਤੁਹਾਡੀ ਉਹਨੂੰ ਕੋਈ ਸਹਾਇਤਾ ਨਹੀਂ ਮਿਲੀ। ਇਸ ਲਈ ਹਮ ਸੋ ਮਿਲੋ ਆਨ ਅਬ ਆਪ। ਇਸ ਲਈ ਕਹਿੰਦਾ ਜਿਹੜਾ ਪਿੱਛੇ ਹੋ ਗਿਆ ਹੋ ਗਿਆ, ਹੁਣ ਮੈਨੂੰ ਆ ਕੇ ਮਿਲੋ। ਔਰੰਗਜ਼ੇਬ ਕਹਿੰਦਾ, ਚਿੱਠੀ ਲਿਖਦਾ ਆ ਸਤਿਗੁਰਾਂ ਨੂੰ। ਸਥਿਰ ਤਖਤ ਪਰ ਸਾਹਿਤ ਪ੍ਰਤਾਪ, ਮੈਨੂੰ ਮਿਲੋ ਆ ਕੇ, ਤੁਹਾਡੇ ਨਾਲ ਮਿਲਣ ਦੀ ਬੜੀ ਲਾਲਸਾ ਹੈ। ਲਿਖਿਓ ਸ਼ੋਕ ਨਾਮਾ ਇਸ ਰੀਤ, ਅਤ ਮਤ ਮੰਦ ਕਪਟ ਧਰ ਚੀਤ। ਸ਼ੋਕਨਾਮਾ ਲਿਖਿਆ ਮਾੜੀ ਮੱਤ ਵਾਲੇ ਨੇ। ਤਾਈਓ ਆਪਾਂ ਜਿਹੜਾ ਕਹਿੰਦੇ ਨਾ ਵੀ ਅੱਠਵੇਂ ਪਾਤਸ਼ਾਹ ਨੇ ਦਰਸ਼ਨ ਨਹੀਂ ਸੀ ਕੀਤੇ, ਅੱਠਵੇਂ ਪਾਤਸ਼ਾਹ ਨੇ ਗੁਰੂ ਹਰਿਰਾਏ ਸਾਹਿਬ ਦੇ ਕਹਿਣ ਤੇ ਦਰਸ਼ਨ ਨਹੀਂ ਸੀ ਕੀਤੇ।
ਸੱਤਵੇਂ ਪਾਤਸ਼ਾਹ ਨੇ ਵੀ ਨਹੀਂ ਕੀਤੇ, ਅੱਠਵੇਂ ਨੇ ਵੀ ਨਹੀਂ ਕੀਤੇ। ਇਸ ਲਈ ਹਲਕਾਰਾ ਸਨੇ ਸਨੇ ਸਤਿਗੁਰ ਢਿੱਗ ਆਇਓ, ਪਠ ਕਰ ਸਗਲ ਪ੍ਰਸੰਗ ਸੁਨਾਇਓ। ਹਲਕਾਰਾ ਆਇਆ ਚਿੱਠੀ ਲੈ ਕੇ ਗੁਰੂ ਸਾਹਿਬ ਦੇ ਕੋਲ ਪਹੁੰਚਿਆ, ਸਾਰਾ ਪ੍ਰਸੰਗ ਪੜ੍ਹ ਕੇ ਸੁਣਾਇਆ। ਸ਼੍ਰੀ ਅੰਤਰਜਾਮੀ ਸਭ ਜਾਨੀ, ਕਪਟ ਮਤੀ ਤੁਰਕੇਸ਼ਰ ਠਾਨੀ। ਅੰਤਰਜਾਮੀ ਸਤਿਗੁਰਾਂ ਨੇ ਸਭ ਕੁਝ ਜਾਣ ਲਿਆ ਵੀ ਬਾਦਸ਼ਾਹ ਨੇ ਪੁੱਠੀ ਮੱਤ ਧਾਰਨ ਕੀਤੀ ਹੋਈ ਹੈ। ਤਿਸ ਮੂਰਖਤਾ ਲੱਖ ਬਿਗਸਾਏ, ਸੰਤਨ ਸੋ ਇਹ ਦਰੋਹ ਕਮਾਏ। ਕਹਿੰਦੇ ਉਹਦੀ ਮੂਰਖਤਾ ਨੂੰ ਸਮਝ ਕੇ ਮੁਸਕਰਾ ਪਏ ਮਹਾਰਾਜ, ਹੱਸ ਪਏ ਉਹਦੀਆਂ ਗੱਲਾਂ ਸੁਣ ਕੇ। ਸੰਤਾਂ ਨਾਲ ਵੈਰ ਕਮਾਉਂਦਾ ਆ, ਸੰਤਾਂ ਨਾਲ ਧਰੋਹ ਕਮਾਉਂਦਾ ਆ, ਸੰਤਾਂ ਨਾਲ ਵੈਰ ਕਮਾਵਦੇ, ਦੁਸ਼ਟਾਂ ਨਾਲ ਮੋਹ ਪਿਆਰ, ਅੱਗੇ ਪਿੱਛੇ ਸੁੱਖ ਨਹੀਂ ਮਰ ਜੰਮੈ ਵਾਰੋ ਵਾਰ। ਸੰਤ ਨਾਲ ਧਰੋਹ ਕਮਾਵੇ, ਨਾ ਇੱਥੇ ਸੁੱਖ ਨਾ ਅੱਗੇ ਸੁੱਖ। ਸੰਤ ਸ਼ਰਨ ਜੋ ਜਨ ਪਰੈ ਸੋ ਜਨ ਉਦਰਨਹਾਰ, ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਉਹਦਾ ਜੰਮਣ ਮਰਨ ਦਾ ਗੇੜਾ ਨਹੀਂ ਖਤਮ ਹੁੰਦਾ ਜਿਹੜਾ ਸੰਤ ਦੀ ਨਿੰਦਿਆ ਕਰਦਾ ਹੈ। ਸੰਤ ਸੰਤ ਕੈ ਦੂਖਣ ਆਰਜਾ ਕਟੈ, ਸੰਤ ਕੈ ਦੂਖਣ ਜਮ ਤੇ ਨਹੀਂ ਛੁਟੈ। ਸੰਤ ਕੈ ਦੂਖਣ। ਹੁਣ ਇੱਥੇ ਇਸ ਅਸ਼ਟਪਦੀ ਦੇ ਅੰਦਰ ਸੰਤ ਦੇ ਦੋਖੀ ਦੀਆਂ ਬਾਤਾਂ ਕੀਤੀਆਂ। ਹੁਣ ਇੱਥੇ ਕਹਿੰਦੇ ਵੀ ਜਦੋਂ ਸਤਿਗੁਰਾਂ ਨੇ ਸੁਣੀ ਨਾ ਉਹਦੀ ਕਹੀ ਹੋਈ ਗੱਲ, ਲਿਖੀ ਹੋਈ ਗੱਲ, ਤੇ ਪਾਤਸ਼ਾਹ ਨੇ ਅੱਗੋਂ ਖੱਤ ਦਾ ਜਵਾਬ ਲਿਖਵਾਇਆ, ਹਮੇ ਜੋ ਮਿਲਨੇ ਹੇਤ ਬੁਲਾਇਓ। ਮਹਾਰਾਜ ਕਹਿੰਦੇ ਸਾਨੂੰ ਤੂੰ ਮਿਲਣ ਵਾਸਤੇ ਬੁਲਾਇਆ ਆ। ਤੋ ਸੰਗ ਨਹਿ ਕਛ ਕਾਮ ਹਮਾਰਾ, ਨਹੀਂ ਦੇਸ਼ ਕੋ ਰਾਜ ਉਦਾਰਾ। ਸਾਹਿਬ ਕਹਿਣ ਲੱਗੇ ਤੇਰੇ ਨਾਲ ਸਾਡਾ ਕੋਈ ਕੰਮ ਨਹੀਂ ਹੈ, ਤੇਰੇ ਨਾਲ ਸਾਨੂੰ ਕੋਈ ਕੰਮ ਨਹੀਂ ਹੈ, ਕਾਹਦੇ ਲਈ ਮਿਲਣ ਆਈਏ, ਤੇਰੇ ਨਾਲ ਸਾਨੂੰ ਕੋਈ ਕੰਮ ਹੀ ਨਹੀਂ। ਸਾਨੂੰ ਦੇਸ਼ ਦਾ ਵੱਡਾ ਰਾਜ ਨਹੀਂ ਚਾਹੀਦਾ। ਹੁਣ ਰਾਜਿਆਂ ਦੀ ਗੁਲਾਮੀ ਕਰਦੇ ਨੇ ਉਹ ਜਿਨ੍ਹਾਂ ਨੂੰ ਕੋਈ ਰਾਜਿਆਂ ਤੋਂ ਇੱਛਾ ਹੁੰਦੀ ਹੈ ਵੀ ਆਹ ਕੰਮ ਲਵਾਂਗੇ। ਹੁਣ ਜਿਹਨੂੰ ਪਰਵਾਹ ਹੀ ਨਹੀਂ ਕਿਸੇ ਦੀ, ਜਿਹੜਾ ਇੱਕ ਤੋਂ ਬਿਨਾਂ ਦੂਜੇ ਦੀ ਪਰਵਾਹ ਹੀ ਨਹੀਂ ਕਰਦਾ, ਉਹਦੇ ਲਈ ਇੱਕ ਰਾਜਾ ਤੇ ਪਰਜਾ ਇੱਕ ਬਰਾਬਰ ਹੈ। ਉਹਦੇ ਲਈ ਰਾਜੇ ਦੀ ਕੋਈ ਅੰਦਰ ਉਹਦੇ ਮਨ ਵਿੱਚ ਰਾਜੇ ਦਾ ਕੋਈ ਭੈ ਨਹੀਂ ਹੈ, ਰਾਜੇ ਦਾ ਕੋਈ ਡਰ ਨਹੀਂ ਹੈ, ਰਾਜੇ ਦੀ ਕੋਈ ਪਰਵਾਹ ਨਹੀਂ ਹੈ।
ਤੇਰੇ ਦਾਮ ਨਹੀਂ ਹਮ ਦੇਨੇ, ਅਰ ਨੈ ਖਾਹਿਸ਼ ਤੁਮ ਤੇ ਲੈਨੇ। ਮਹਾਰਾਜ ਕਹਿੰਦੇ ਨਾ ਤਾਂ ਤੇਰੇ ਨਾਲ ਸਾਨੂੰ ਕੋਈ ਕੰਮ ਹੈ, ਜੇ ਕੰਮ ਹੋਵੇ ਤਾਂ ਚੱਲ ਕੇ ਆਈਏ, ਨਾ ਹੀ ਅਸੀਂ ਤੇਰੀ ਕੋਈ ਰਕਮ ਦੇਣੀ ਹੈ ਤੇ ਨਾ ਹੀ ਤੇਰੇ ਤੋਂ ਰਕਮ ਲੈਣ ਦੀ ਚਾਹਨਾ ਕੋਈ ਸਾਨੂੰ। ਪੀਰ ਮਰੀਦੀ ਨਾਹਿਨ ਕੋਈ, ਕੌਣ ਹੇਤ ਕਰ ਮਿਲਬੋ ਹੋਈ। ਤੇਰੇ ਨਾਲ ਸਾਡੀ ਕੋਈ ਪੀਰ ਪੀਰ ਮਰੀਦੀ ਵਾਲਾ ਵੀ ਨਹੀਂ, ਰਿਸ਼ਤਾ ਨਹੀਂ ਹੈ। ਕਿਹੜੀਆਂ ਵੇਖੋ ਗੱਲਾਂ ਕਹੀਆਂ ਮਹਾਰਾਜ ਨੇ। ਸੱਚੇ ਪਾਤਸ਼ਾਹ ਜੀ ਕਹਿੰਦੇ ਤੇਰੇ ਨਾਲ ਸਾਡਾ ਕੋਈ ਕੰਮ ਨਹੀਂ, ਨਾ ਸਾਨੂੰ ਕੋਈ ਦੇਸ਼ ਚਾਹੀਦਾ ਆ, ਨਾ ਕੋਈ ਰਾਜ ਭਾਗ ਚਾਹੀਦਾ ਆ, ਨਾ ਤੈਨੂੰ ਅਸੀਂ ਕੋਈ ਰਕਮ ਦੇਣੀ ਹੈ, ਨਾ ਹੀ ਤੇਰੇ ਪਾਸੋਂ ਕੁਝ ਲੈਣਾ ਆ, ਨਾ ਹੀ ਆਪਣਾ ਕੋਈ ਪੀਰ ਤੇ ਮਰੀਦ ਵਾਲਾ, ਗੁਰੂ ਤੇ ਚੇਲੇ ਵਾਲਾ ਸੰਬੰਧ ਹੈ। ਹੁਣ ਦਾਰੇ ਦੀਆਂ ਤਾਂ ਇਹ ਗੱਲਾਂ ਕਰਦਾ ਆ, ਦਾਰਾ ਤਾਂ ਸਤਿਗੁਰਾਂ ਨੂੰ ਪੀਰ ਬਰਾਬਰ ਜਾਣਦਾ ਸੀ, ਗੁਰੂ ਬਰਾਬਰ ਸਮਝਦਾ ਸੀ, ਉਹ ਤਾਂ ਚੇਲਾ ਬਣ ਕੇ ਰਹਿੰਦਾ ਸੀ। ਦਾਰੇ ਦੀ ਰੀਸ ਇਹ ਕਿੱਥੋਂ ਕਰ ਲਏਗਾ? ਹੁਣ ਇੱਕ ਪਾਸੇ ਭੈੜੀ ਬੁੱਧੀ ਹੈ, ਮਾੜੀ ਸੁਰਤ ਲੈ ਕੇ ਬੈਠਾ ਹੈ, ਸੋਚ ਲੈ ਕੇ ਬੈਠਾ ਹੈ। ਇੱਕ ਗੁਰੂ ਨੂੰ ਰੱਬ ਜਾਣ ਕੇ ਮੰਨਦਾ ਆ। ਹੁਣ ਦੱਸੋ ਕੁਦਰਤੀ ਸੁਭਾਵਕ ਹੀ ਹੈ, ਗੁਰੂ ਤਾਂ ਫਿਰ ਉਹਦੇ ਤੇ ਕਿਰਪਾ ਕਰੇਗਾ ਜਿਹੜਾ ਗੁਰੂ ਨੂੰ ਰੱਬ ਬਰਾਬਰ ਜਾਣਦਾ ਆ। ਇੱਕ ਗੁਰੂ ਨਾਲ ਧਰੋਹ ਕਮਾਉਂਦਾ ਆ। ਸਤਿਗੁਰੂ ਕਹਿੰਦੇ ਨਾ ਤਾਂ ਭਾਈ ਤੇਰੇ ਨਾਲ ਸਾਡਾ ਕੋਈ ਗੁਰੂ ਚੇਲੇ ਵਾਲਾ ਸੰਬੰਧ ਹੈ, ਫਿਰ ਕਿਹੜੇ ਪ੍ਰੇਮ ਕਰਕੇ ਸਾਨੂੰ ਮਿਲਣਾ ਚਾਹਣਾ ਆ ਤੂੰ? ਅਰਜੇ ਦਾਰਸ਼ ਕੋ ਪ੍ਰਸੰਗ ਸਲਤਨ ਸਲਤਨ ਦੇਣ ਲਿਖਿਓ ਹਮ ਸੰਗ। ਅਤੇ ਜਿਹੜੇ ਤੂੰ ਦਾਰੇ ਸ਼ਿਕੋਹ ਦੀ ਗੱਲ ਕਰਦਾ ਨਾ, ਉਹਨੂੰ ਅਸੀਂ ਐਸ ਦੁਨੀਆ ਦਾ ਰਾਜ ਨਹੀਂ ਦਿੱਤਾ, ਉਹਨੂੰ ਤਾਂ ਅਸੀਂ ਅਗਲੀ ਦੁਨੀਆ ਦਾ ਰਾਜ ਦਿੱਤਾ ਯਾਰ। ਮਹਾਰਾਜ ਨੇ ਮਹਾਰਾਜ ਚਿੱਠੀ 'ਚ ਲਿਖਵਾ ਰਹੇ ਨੇ ਸਾਰਾ ਕੁਝ। ਦਾਨਸ਼ਵੰਦ ਦੁਨੀ ਲੱਖ ਫਾਨੀ, ਤਿਆਗੀ ਲੈਬੇ ਕਹਿ ਨਹਿ ਮਾਨੀ। ਸਾਹਿਬ ਕਹਿੰਦੇ ਉਸ ਅਕਲਮੰਦ ਨੇ ਇਸ ਦੁਨੀਆ ਨੂੰ ਨਾਸ਼ਮਾਨ ਜਾਣ ਕੇ ਤਿਆਗ ਦਿੱਤਾ। ਇਸ ਦੁਨੀਆ ਦੀ ਹਕੀਮ ਹਕੂਮਤ ਲੈਣੀ ਮੰਨੀ ਨਹੀਂ ਉਹਨੇ। ਅਸੀਂ ਕਿਹਾ ਸੀ ਉਹਨੂੰ, ਪਰ ਉਹ ਕਹਿੰਦਾ ਨਹੀਂ ਮਹਾਰਾਜ, ਮੈਨੂੰ ਇਸ ਦੁਨੀਆ ਦੀ ਬਾਦਸ਼ਾਹੀ ਨਹੀਂ ਚਾਹੀਦੀ। ਸਾਹਿਬ ਕਹਿੰਦੇ ਉਹ ਤਾਂ ਦੀਨ ਦੁਨੀਆ ਦਾ ਪਾਤਸ਼ਾਹ ਆ, ਤੇ ਜਿਹੜੇ ਜਿਹੜੀ ਅਗਲੀ ਦੁਨੀਆ ਦੀ ਪਾਤਸ਼ਾਹੀ ਹੈ ਨਾ, ਔਰੰਗਜ਼ੇਬੋਂ ਕਦੇ ਬਿਨਸਦੀ ਨਹੀਂ ਹੈ, ਕਦੇ ਹੱਥੋਂ ਨਹੀਂ ਛੁੱਟਦੀ, ਉਹ ਸਦਾ ਹੀ ਬੰਦਾ ਰਹਿੰਦਾ ਹੈ। ਜਿਸ ਪਰ ਮਿਹਰ ਰੱਬ ਕੀ ਹੋਏ, ਦਾਰਾ ਸ਼ਿਕੋਹ ਮਨਿੰਦੈ ਸੋਏ। ਜਿਨ੍ਹਾਂ ਤੇ ਪ੍ਰਮਾਤਮਾ ਦੀ ਮਿਹਰ ਹੋਵੇ ਨਾ, ਉਹੀ ਦਾਰਾ ਸ਼ਿਕੋਹ ਵਰਗੇ ਬਣ ਸਕਦੇ ਨੇ।
ਪਾਤਸ਼ ਪਤ ਸਾਹਤ ਹਮ ਤੇ ਨਹਿ ਲੀਨੀ, ਲਈ ਦੀਨ ਕੀ ਸਲਤ ਸਲਤਨ ਭੀਨੀ। ਮਹਾਰਾਜ ਕਹਿੰਦੇ ਉਹਨੇ ਸਾਡੇ ਕੋਲੋਂ ਦੁਨੀਆ ਦੀ ਬਾਦਸ਼ਾਹੀ ਨਹੀਂ ਲਈ, ਉਹਨੇ ਦੁਨੀਆ ਦੀਨ ਦਾ ਰਾਜ ਲਿਆ, ਅਗਲੀ ਦੁਨੀਆ ਦਾ। ਇਹ ਮਹਾਰਾਜ ਚਿੱਠੀ ਚ ਲਿਖਵਾਉਂਦੇ ਨੇ। ਬਾਕੀ ਪ੍ਰਸੰਗ ਗੁਰੂ ਪਿਆਰਿਓ ਆਪਾਂ ਅੱਗੇ ਸਰਵਣ ਕਰਾਂਗੇ। ਕੋਟਾਨ ਕੋਟ ਸ਼ੁਕਰ ਹੈ ਸਤਿਗੁਰਾਂ ਦਾ, ਆਪ ਸੰਗਤ ਦਾ। ਆਓ ਅੰਤਲੀ ਤੁਕ ਪੜ੍ਹ ਕੇ ਸਮਾਪਤੀ ਕਰੀਏ। ਜੇ ਦੁਲ ਦਿਲ ਸੁਬੈ ਤੁਮਾਰੇ ਲਹੈ, ਦਾਰਾ ਸਲਤਨ ਕੀ ਨਹੀਂ ਕਹਿ ਅਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।